ਸਭ ਨੇ ਸੋਨਾ ਸੋਨਾ ਲਾਈ ਹੈ ਕਿ ਸੋਨਾ ਮਹਿੰਗਾ ਹੋ ਗਿਆ, ਸੋਨਾ ਮਹਿੰਗਾ ਹੋ ਗਿਆ।
ਸੋਨਾ ਲੱਖ ਨੂੰ ਹੋ ਗਿਆ, ਸੋਨਾ 1.5 ਲੱਖ ਤੱਕ ਹੋ ਸਕਦਾ।
ਹਾਂਜੀ, ਪਰ ਕਿਸੇ ਨੂੰ ਇਹ ਨਹੀਂ ਪਤਾ ਵੀ ਸੋਨੇ ਤੋਂ ਵੀ ਮਹਿੰਗੀਆਂ ਚੀਜ਼ਾਂ ਤੁਹਾਡੇ ਖੇਤਾਂ 'ਚ, ਤੁਹਾਡੇ ਆਲੇ ਦੁਆਲੇ ਹੈਗੀਆਂ ਨੇ, ਪਰ ਆਪਾਂ ਉਹਨਾਂ ਨੂੰ ਬਹੁਤ ਹੀ ਸਸਤਾ ਸਮਝਦੇ ਹਾਂ। ਪਰ ਦੋਸਤੋ, ਆਪਾਂ ਤਾਂ ਲੈ ਕੇ ਆਏ ਹਾਂ ਬਹੁਤ ਸਾਰੇ ਲਿਫਾਫੇ ਹਰ ਵਾਰ ਦੀ ਤਰ੍ਹਾਂ, ਤੇ ਅੱਜ ਵੀ ਆਪਾਂ ਸੋਨੇ ਤੋਂ ਮਹਿੰਗੀ ਚੀਜ਼ ਇਹਨਾਂ ਲਿਫਾਫਿਆਂ ਦੇ ਵਿੱਚ ਲਿਜਾਵਾਂਗੇ, ਲਿਫਾਫੇ ਭਰ ਭਰ ਕੇ ਘਰੇ।
ਕਿਉਂਕਿ ਪਵਨ ਨੂੰ ਤਾਂ ਉਸ ਚੀਜ਼ ਨੇ ਬਹੁਤ ਹੀ ਜ਼ਿਆਦਾ ਫਾਇਦਾ ਕੀਤਾ ਤੇ ਜੇ ਤੁਸੀਂ ਵੀ ਯੂਜ਼ ਕਰੋਗੇ ਤਾਂ ਤੁਹਾਡੀ ਵੀ ਜ਼ਿੰਦਗੀ ਬਦਲ ਸਕਦੀ ਹੈ।
ਹਾਂਜੀ, ਇਕੱਲੇ ਮੈਂ ਹੀ ਨਹੀਂ, ਸਾਡਾ ਤਾਂ ਸਾਰਾ ਪਰਿਵਾਰ ਇਸ ਚੀਜ਼ ਨੂੰ ਵਰਤਦਾ ਦੋਸਤੋ, ਯਕੀਨ ਮੰਨਿਓ। ਤੇ ਤੁਹਾਡੇ ਵੀ ਆਲੇ ਦੁਆਲੇ ਤੁਹਾਨੂੰ ਇਹ ਜਿਹੜੀ ਚੀਜ਼ ਆਮ ਹੀ ਮਿਲ ਜੂਗੀ। ਸੋ ਆਪਾਂ ਤਾਂ ਜਿਹੜੇ ਕਿ ਫਿਰ ਜਿਹੜੇ ਸਾਰੀਆਂ ਸਰਦੀਆਂ ਵੀ ਖਾਧੀ, ਤੇ ਹੁਣ ਆਪਾਂ ਫੇਰ ਇੱਥੋਂ ਤੋੜਨ ਆਏ ਆ ਜੀ।
ਕੀ ਤੋੜਨ ਆਏ ਆ, ਦੱਸੋ ਤਾਂ ਸਹੀ।
ਇਹ ਆਪਾਂ ਤੋੜਨ ਆਏ ਆ ਜੀ ਸਵੰਜਣੇ ਦੇ ਪੱਤੇ, ਸਹਿਜਨ ਵੀ ਕਹਿ ਦਿੰਦੇ ਨੇ, ਸਵੰਜਣਾ ਵੀ ਕਹਿ ਦਿੰਦੇ, ਮੋਰਿੰਗਾ ਵੀ ਕਹਿ ਦਿੰਦੇ ਆ।
ਮੋਰਿੰਗਾ।
ਤੇ ਇਹਦੇ ਆਪਾਂ ਪੱਤੇ ਜਿਹੜੇ ਕਿ ਤੋੜਨ ਆਏ ਆ। ਤੇ ਆਹ ਦੇਖੋ
ਕੰਮ ਕੀ ਕਰਦੇ ਆ ਤੇਰੇ ਜ਼ਿੰਦਗੀ 'ਚ ਕੀ ਇਹਨਾਂ ਨੇ ਫਰਕ ਲਿਆਂਦਾ, ਉਹ ਵੀ ਦੱਸ।
ਵੀ ਮੈਂ ਤਾਂ ਜਿਹੜੇ ਯੂਜ਼ ਕੀਤੇ ਸੀਗੇ ਜੀ, ਅੱਖਾਂ ਦੀ ਨਿਗਾਹ ਵਾਸਤੇ ਯੂਜ਼ ਕੀਤੇ ਸੀ। ਦਹੀਂ ਦੇ ਵਿੱਚ ਅੱਧਾ ਚਮਚਾ ਪਾ ਕੇ ਮੈਂ ਤਾਂ ਰੋਜ਼ ਖਾਂਦੀ ਸੀ, ਤੇ ਸਾਡੇ ਮੰਮੀ ਖਾਂਦੇ ਨੇ, ਉਹਨਾਂ ਦੇ ਜਿਹੜੇ ਗੋਡੇ ਪੀੜ ਹੁੰਦੇ ਆ ਤੇ ਗੋਡੇ ਪੀੜ ਤੋਂ ਜਿਹੜਾ ਕਿ ਉਹ ਖਾਂਦੇ ਨੇ।
ਦੋਸਤੋ, ਕਹਿੰਦੇ ਵੀ ਬਦਾਮਾਂ ਤੋਂ ਵੱਧ ਇਹਦੇ 'ਚ ਤਾਕਤ ਆ ਤੇ ਸਭ ਤੋਂ ਜ਼ਿਆਦਾ ਵਿਟਾਮਿਨ, ਮਤਲਬ ਕਿ ਸਭ ਤੋਂ ਜ਼ਿਆਦਾ ਵਿਟਾਮਿਨ ਸਵੰਜਣੇ ਦੇ ਮਤਲਬ ਕਿ ਪੱਤਿਆਂ ਦੇ ਵਿੱਚ ਹੁੰਦਾ, ਸਵੰਜਣੇ ਦੀਆਂ ਫਲੀਆਂ 'ਚ ਹੁੰਦਾ।
ਹਾਂਜੀ,
ਫਲੀਆਂ ਵੀ ਅਸੀਂ ਤੋੜਾਂਗੇ, ਪਹਿਲਾਂ ਅਸੀਂ ਪੱਤੇ ਤੋੜ ਲਈਏ।
ਹਾਂਜੀ, ਤੇ ਆਪਾਂ ਆਮ ਹੀ ਸਰਚ ਕਰਕੇ ਦੇਖੀਏ ਨਾ ਕਾਹਦੇ ਤੇ ਵੀ, ਗੂਗਲ ਤੇ ਜਾਂ ਐਮਾਜ਼ੋਨ ਤੇ ਕਿਤੇ ਵੀ ਆਪਾਂ ਕਰਦੇ ਆ, ਤੇ ਉੱਥੇ ਆਪਾਂ ਵੇਖਦੇ ਆ ਵੀ ਇਹ ਪੈਕਟਾਂ ਦੇ ਵਿੱਚ ਜਿਹੜੇ ਬੰਦ ਹੋ ਹੋ ਕੇ ਬਹੁਤ ਹੀ ਮਹਿੰਗੀਆਂ ਪੈਕਿੰਗਾਂ ਆਉਂਦੀਆਂ ਹੈਗੀਆਂ। ਤੇ ਆਪਣੇ ਜਿਹੜੇ ਸੜਕਾਂ ਦੇ ਉੱਪਰ ਬੂਟੇ ਲੱਗੇ ਹੁੰਦੇ ਆ, ਬਹੁਤ ਸਾਰੇ ਸਵੰਜਣੇ ਦੇ ਵੀ ਲੱਗੇ ਹੁੰਦੇ ਆ। ਤੇ ਤੁਹਾਨੂੰ ਪਹਿਚਾਣ ਕਰਾ ਦਈਏ ਵੀ ਇਸ ਤਰ੍ਹਾਂ ਦੇ ਜਿਹੜੇ ਕਿ ਇਹਦੇ ਪੱਤੇ ਹੁੰਦੇ ਹੈਗੇ ਆ।
ਤੇ ਦੋਸਤੋ, ਇਸ ਤਰ੍ਹਾਂ ਦੀਆਂ ਫਲੀਆਂ ਹੁੰਦੀਆਂ, ਦੇਖੋ ਫਲੀਆਂ ਲੱਗੀਆਂ ਹੋਈਆਂ ਜਿਹੜੇ ਅਸੀਂ ਹੁਣ ਤੋੜ ਕੇ ਲੈ ਕੇ ਜਾਵਾਂਗੇ ਘਰੇ, ਇਹਨਾਂ ਦਾ ਅਚਾਰ ਪਾਵਾਂਗੇ ਤੇ ਪੱਤਿਆਂ ਦਾ ਅਸੀਂ ਪਾਊਡਰ ਬਣਾਵਾਂਗੇ।
ਹਾਂਜੀ ਹਾਂਜੀ
ਮੈਂ ਤਾਂ ਆਹ ਪੱਤੇ ਬਹੁਤ ਹੀ ਜ਼ਿਆਦਾ ਖਾਂਦਾ ਤੇ ਪਵਨ ਤੇ ਮੰਮੀ ਮਤਲਬ ਕਿ ਬਹੁਤ ਹੀ ਜ਼ਿਆਦਾ ਐਤਕੀ ਸਿਆਲਾਂ 'ਚ ਇਹਨਾਂ ਨੇ ਬਹੁਤ ਪੱਤੇ ਖਾਦੇ। ਤੇ ਪਵਨ ਦੀ ਨਿਗਾਹ ਕਿੰਨੇ ਨੰਬਰ ਸੀ ਤੇਰੀ ਪਹਿਲਾਂ?
ਹਾਂਜੀ, ਮੇਰੀ ਨਿਗਾਹ ਤਾਂ ਜੀ 3 2.5 3 ਦੇ ਨੇੜੇ ਪਹੁੰਚ ਗਈ ਸੀ, ਹੁਣ ਮੇਰੀ 1.5 ਨੰਬਰ ਹੈਗੀ ਆ।
ਠੀਕ ਆ, ਵੀ ਇੰਨਾ ਫਰਕ ਪੈ ਗਿਆ ਦੋਸਤੋ।
ਹਾਂਜੀ
ਤੇ ਕੋਈ ਇਹਦਾ ਕੋਈ ਸਾਈਡ ਇਫੈਕਟ ਨਹੀਂ, ਤੁਸੀਂ ਡਾਕਟਰ ਦੀ ਸਲਾਹ ਲੈ ਕੇ ਜਾਂ ਮਤਲਬ ਕਿ ਉਵੇਂ ਵੀ ਤੁਸੀਂ ਚੈੱਕ ਕਰਕੇ, ਪਹਿਲੀ ਗੱਲ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਵੀ ਸੁਹੰਜਣੇ ਦੇ ਕਿੰਨੇ ਫਾਇਦੇ ਆ।
ਹਾਂਜੀ, ਸੁਹੰਜਣੇ ਦੇ ਬਹੁਤ ਸਾਰੇ ਫਾਇਦੇ ਹੈਗੇ ਆ। ਤੇ ਇਹਦੇ ਆਪਾਂ ਪਾਊਡਰ ਵੀ ਜਿਹੜਾ ਲੈ ਸਕਦੇ ਆ। ਪਾਊਡਰ ਕਿਵੇਂ ਬਣਾਉਣਾ ਜੀ, ਉਹਦੇ ਲਈ ਤੁਸੀਂ ਕੀ ਕਰਨਾ, ਇਹਨਾਂ ਪੱਤਿਆਂ ਨੂੰ ਆਪਾਂ ਸਾਰਿਆਂ ਨੂੰ ਟਾਹਣੀ ਤੋਂ ਅਲੱਗ ਕਰ ਲਾਂਗੇ ਤੇ ਇਹਨਾਂ ਨੂੰ ਆਪਾਂ ਛਾਵੇਂ ਸੁਕਾਉਣਾ, ਤੁਸੀਂ ਧੁੱਪੇ ਨਹੀਂ ਸੁਕਾਉਣਾਗਾ। ਤੇ ਪੱਤੇ ਵੀ ਜਿਹੜੇ ਤੁਸੀਂ ਲੈਣੇ ਆ, ਲਵੇ ਲਵੇ ਪੱਤੇ ਲੈਣੇ ਹੈਗੇ ਆ। ਆਹ ਦੇਖੋ, ਆ ਜਿਵੇਂ ਨਵੀਆਂ ਹੀ ਟਾਹਣੀਆਂ ਬਣੀਆਂ ਹੋਈਆਂ ਸੀਗੀਆਂ, ਤੇ ਇਹਦੇ ਤੋਂ ਆਪਾਂ ਜਿਹੜੇ ਕਿ ਸਾਰੇ ਪੱਤੇ ਝਾੜ ਲੈਂਦੇ ਆ।
ਤੇ ਦੋਸਤੋ, ਜਿੰਨੇ ਵੱਧ ਪੱਤੇ ਤੇ ਤੋੜਾਂਗੇ ਉਨੇ ਵੱਧ ਇਹ ਫੁੱਟਦਾ ਜ਼ਿਆਦਾ।
ਹਾਂਜੀ
ਆਹ ਦੇਖੋ, ਅਸੀਂ ਸਿਆਲਾਂ ਦੇ ਵਿੱਚ ਇਹਦੇ ਸਾਰੇ ਪੱਤੇ ਖਾ ਗਏ, ਹੁਣ ਦੁਬਾਰਾ ਤੋਂ ਫੁੱਟਣ ਲੱਗਿਆ ਇਹ।
ਹਾਂਜੀ,
ਤੇ ਆਪਾਂ ਭਾਵੇਂ ਦਿੱਲੀ ਵੀ ਭੇਜੇ ਸੀ ਨਾ ਇੱਕ ਭੈਣ ਨੇ।
ਇੱਕ ਆਂਟੀ ਜੀ ਨੂੰ ਭੇਜੇ ਸੀਗੇ ਆਪਾਂ ਦਿੱਲੀ।
ਉਹ ਕਹਿਣ ਲੱਗ ਗਏ ਵੀ ਸਾਨੂੰ ਤੁਸੀਂ ਭੇਜੋ ਬੇਟਾ, ਸਾਨੂੰ ਪਤਾ ਨਹੀਂ, ਪਹਿਚਾਣ ਨਹੀਂ ਗੀ। ਫਿਰ ਅਸੀਂ ਇੱਥੋਂ ਕੋਰੀਅਰ ਕਰਵਾਤੇ ਸੀਗੇ।
ਹਾਂਜੀ, ਤੇ ਸਾਡੀ ਮੈਡਮ ਨੂੰ ਵੀ ਭੇਜੇ ਸੀ, ਜੈਸਵਿਕ ਦੀ ਮੈਡਮ ਨੂੰ ਵੀ ਭੇਜੇ ਸੀਗੇ ਆਪਾਂ।
ਹਾਂਜੀ, ਤੇ ਬਹੁਤ ਹੀ ਜ਼ਿਆਦਾ ਫਾਇਦਾ ਕਰਦੇ ਆ। ਬਾਕੀ ਦੋਸਤੋ, ਤੁਸੀਂ ਗੂਗਲ ਕਰ ਲਿਓ ਵੀ ਵਿਟਾਮਿਨ ਸਭ ਤੋਂ ਜ਼ਿਆਦਾ ਭਰਪੂਰ ਵਿਟਾਮਿਨ ਇਹਦੇ ਵਿੱਚ ਹੁੰਦੇ। ਦਹੀਂ ਮੈਨੂੰ ਕੂਲੇ ਜਿਹੇ ਪੱਤੇ ਤੋੜ ਕੇ ਖਾ ਲਾ। ਆਹ ਸੱਚਾ ਪਿਆ।
ਆਹ ਜਿਹੜੇ ਫਰੰਟ ਜਿਹੇ ਤੇ ਲੱਗੇ ਹੋਏ ਆ, ਆਹ ਲੈ ਲਓ।
ਆਹ ਖਾਨੇ ਆ ਰਿਹਾ ਉਤਲੇ, ਆਹ ਦੇਖੋ ਦੋਸਤੋ।
ਆਹ ਦੇਖੋ। ਤੇ ਇਹ ਜਿਹੜੇ ਪੱਤੇ ਆ ਨਾ, ਮਤਲਬ ਕਿ ਛਾਵੇਂ ਸੁਕਾਉਣੇ ਆ, ਫਿਰ ਇਹਨਾਂ ਦਾ ਤੁਸੀਂ ਪਾਊਡਰ ਜਿਹੜਾ ਕਿ ਪੀਸ ਕੇ ਰੱਖ ਲੈਣਾ ਹੈਗਾ। ਅੱਧਾ ਚਮਚ ਤੁਸੀਂ ਡੇਲੀ ਜਿਹੜਾ ਦਹੀਂ ਦੇ ਨਾਲ ਖਾ ਸਕਦੇ ਆ ਤੇ ਬਹੁਤ ਹੀ ਵਧੀਆ ਹੁੰਦਾ। ਬਾਕੀ ਜੇ ਤੁਸੀਂ ਸਲਾਹ ਲੈਣੀ ਤਾਂ ਆਪ ਤੇ ਕਿਸੇ ਡਾਕਟਰ ਦੀ ਵੀ ਸਲਾਹ ਲੈ ਸਕਦੇ ਹੈਗੇ ਹੋ। ਵੀ ਸਾਨੂੰ ਜਿਹੜਾ ਚੀਜ਼ ਫਾਇਦਾ ਕੀਤੀ, ਅਸੀਂ ਤਾਂ ਉਸ ਬਾਰੇ ਜਿਹੜਾ ਕਿ ਦੱਸ ਰਹੇ ਹੈਗੇ ਆ। ਤੇ ਹਲਕਾ ਜਿਹਾ ਕੜਵਾ ਹੁੰਦਾ, ਜ਼ਿਆਦਾ ਤਾਂ ਨਹੀਂ ਕੜਵਾ ਹੁੰਦਾ, ਟੇਸਟ ਵਧੀਆ ਬਣ ਜਾਂਦਾ ਇਹਦਾ।
ਸੁੱਕੇ ਤੋਂ ਬਾਅਦ ਤਾਂ ਦੋਸਤੋ ਉਹ ਵੀ ਨਹੀਂ ਕੜਵਾ ਹੋਣਾ।
ਹਾਂਜੀ।
ਹਰਿਆ ਪੱਤੇ ਕੜਵਾ ਹੁੰਦਾ ਇਹਦਾ।
ਹਾਂਜੀ, ਤੇ ਬਾਕੀ ਜਿਹੜੀਆਂ ਇਹਦੀਆਂ ਫਲੀਆਂ ਹੁੰਦੀਆਂ, ਫਲੀਆਂ ਦਾ ਆਪਾਂ ਅਚਾਰ ਪਾਵਾਂਗੇ, ਤੁਹਾਨੂੰ ਜਿਹੜੇ ਕਿ ਵੀਡੀਓ 'ਚ ਵੀ ਦੱਸਾਂਗੇ ਅਗਲੀ ਨੈਕਸਟ ਵੀਡੀਓ ਦੇ ਵਿੱਚ। ਤੇ ਹੁਣ ਥੋੜਾ ਜਿਹਾ ਅਸੀਂ ਲੇਟ ਹੋ ਗਏ ਆ, ਥੋੜੀਆਂ ਜਿਹੀਆਂ ਵੱਡੀਆਂ ਹੋ ਗਈਆਂ ਫਲੀਆਂ, ਪਰ ਅੱਜ ਤੋਂ 10 ਕੁ ਦਿਨ ਪਹਿਲਾਂ ਜੇ ਅਸੀਂ ਤੋੜ ਲੈਂਦੇ ਨਾ, ਫਲੀਆਂ ਵੀ ਨਿੱਕੀਆਂ ਸੀ।
ਲਓ ਵੀ ਦੋਸਤੋ, ਮੈਂ ਚੜ੍ਹਨ ਲੱਗਿਆ ਫਲੀਆਂ ਤੋੜਨ ਵਾਸਤੇ, ਤੇ ਤੁਸੀਂ ਦੇਖੋ।
ਹਾਂਜੀ।
ਤੇ ਆਹ ਤੋੜ ਲਾਂ ਸਾਰੀਆਂ?
ਤੋੜ ਲਓ।
ਆਹ ਸਾਰੀਆਂ ਤੋੜ ਰਿਹਾ ਦੋਸਤੋ ਮੈਂ, ਦੇਖੋ ਤੁਸੀਂ ਕੱਚੀਆਂ ਕੱਚੀਆਂ ਫਲੀਆਂ।
ਹਾਂਜੀ।
ਥੋੜ੍ਹੀਆਂ ਤਾਂ ਵੱਡੀਆਂ ਹੋ ਗਈਆਂ ਐਤਕੀ।
ਹਾਂਜੀ, ਪਰ ਜਿਹੜੀਆਂ ਇਹ ਫਲੀਆਂ ਤੋਂ ਉੱਤੋਂ ਆਪਾਂ ਹਲਕਾ ਜਿਹਾ ਛਿੱਲੜ ਇਹਦਾ ਲਾਹ ਲਾਂਗੇ, ਛਿਲਕਾ ਜਿਹਾ ਉੱਪਰੋਂ ਲਹਿ ਜਾਂਦਾ ਹੁੰਦਾ, ਤੇ ਫਿਰ ਇਹਨਾਂ ਨੂੰ ਉਬਾਲ ਕੇ ਜਿਹੜੇ ਤਰੀਕੇ ਨਾਲ ਅਸੀਂ ਮਤਲਬ ਕਿ ਅਚਾਰ ਪਾਉਂਦੇ ਆ, ਉਹ ਤਰੀਕਾ ਤੁਹਾਨੂੰ ਅਸੀਂ ਦੱਸਾਂਗੇ। ਤੇ ਬਾਕੀ ਤੁਸੀਂ ਕਿਸ ਤਰ੍ਹਾਂ ਅਚਾਰ ਪਾਉਂਦੇ ਹੋ ਸੁਹੰਜਣੇ ਦੀਆਂ ਫਲੀਆਂ ਦਾ, ਜ਼ਰੂਰ ਦੱਸਿਓ। ਤੇ ਬਹੁਤ ਹੀ ਟੇਸਟੀ ਜਿਹੜਾ ਕਿ ਅਚਾਰ ਬਣਦਾ, ਵੀ ਐਂ ਲੱਗਦਾ ਜਿਵੇਂ ਆਪਾਂ ਬਸ ਦੂਸਰੇ ਜਿਵੇਂ ਅਚਾਰ ਖਾਂਦੇ ਹੁੰਦੇ ਆ, ਉਵੇਂ ਹੀ ਟੇਸਟ ਵੀ ਬਣਦਾ ਹੈਗਾ। ਕੋਈ ਆਪਾਂ ਨੂੰ ਖਾਣ ਦੇ ਵਿੱਚ ਇਹ ਨਹੀਂ ਲੱਗਣਾ ਵੀ ਕੋਈ ਕੜਵਾ ਲੱਗੂਗਾ ਜਾਂ ਬਕਬਕਾ ਲੱਗੂਗਾ। ਬਹੁਤ ਹੀ ਵਧੀਆ ਟੇਸਟ ਇਹਨਾਂ ਦਾ ਫਲੀਆਂ ਦਾ ਬਣ ਜਾਂਦਾ ਹੈਗਾ। ਬਸ ਥੋੜ੍ਹੀਆਂ ਜਿਹੀਆਂ ਸਾਡੀਆਂ ਫਲੀਆਂ ਵੱਡੀਆਂ ਹੋ ਗਈਆਂ, ਤੇ ਪਰ ਜੇ ਥੋੜ੍ਹੀਆਂ ਜਿਹੀਆਂ ਅਸੀਂ 10 ਕੁ ਦਿਨ ਪਹਿਲਾਂ ਤੋੜ ਲੈਂਦੇ ਤਾਂ ਇਹਨਾਂ ਨੇ ਨਿੱਕੀਆਂ ਨਿੱਕੀਆਂ ਨੇ, ਸਾਨੂੰ ਛਿੱਲਣ ਦੀ ਲੋੜ ਨਹੀਂ ਪੈਣੀ ਸੀ। ਹੁਣ ਸਾਨੂੰ ਉੱਪਰੋਂ ਇਹਨੂੰ ਛਿਲਕਾ ਜਿਹਾ ਲਾਹੁਣਾ ਪਊਗਾ ਪਤਲਾ ਪਤਲਾ, ਤੇ ਫੇਰ ਇਹਦਾ ਅਚਾਰ ਪਾਵਾਂਗੇ।
ਚਲੋ ਠੀਕ ਹੈ ਦੋਸਤੋ, ਆਪਾਂ ਫਲੀਆਂ ਤੋੜ ਲਈਆਂ, ਆਪਾਂ ਚੱਲੇ ਹਾਂ ਘਰੇ।
ਹਾਂਜੀ, ਤੇ ਮਾੜੀ ਜਿਹੀ ਨਿਗਾਹ ਤੁਹਾਨੂੰ ਆਪਾਂ ਸਾਡੇ ਬੂਟਿਆਂ ਦੀ ਵੀ ਮਰਾ ਦਿੰਨੇ ਹੈਗੇ ਆ ਜਿਹੜੇ ਆਪਣੇ।
ਆਹ ਸਾਡਾ ਬਾਗ ਜਿਹੜਾ ਨਾਸ਼ਪਤੀ ਦਾ ਲੱਗਿਆ ਹੋਇਆ, ਅਗਲੇ ਸਾਲ ਨੂੰ ਰੱਬ ਭਲੀ ਕਰੇ, ਬਾਬਾ ਨਾਨਕ ਭਲੀ ਕਰੇ, ਪੂਰਾ ਠੇਕੇ ਚੜ੍ਹਨ ਵਾਸਤੇ ਤਿਆਰ ਹੋ ਜਾਊਗਾ। ਆਹ ਦੇਖੋ ਤੁਸੀਂ, ਫਰੂਟ ਲੱਗਿਆ ਹੋਇਆ ਐਤਕੀ, ਦੂਜਾ ਫਰੂਟ ਆ, ਪਰ ਥੋੜਾ ਬੂਟੇ ਛੋਟੇ ਸੀ।
ਆਹ ਦੇਖੋ, ਨਾਸ਼ਪਤੀਆਂ ਜਿਹੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ।
ਆਹ ਦੇਖੋ, ਇਹ ਆਪਣਾ 3 ਕਿੱਲੇ ਫਰੂਟਾਂ ਦਾ ਨਾਸ਼ਪਤੀ ਦਾ ਬਾਗ।
ਤੇ ਅੱਜ ਇਹਨੂੰ ਸਪਰੇਅ ਵੀ ਕਰਾਉਣੇ ਆ, ਸਪਰੇਅ ਤੇਲਾ ਪਿਆ ਹੋਇਆ ਬਹੁਤ ਜ਼ਿਆਦਾ।
ਹਾਂਜੀ। ਤੇ ਨਾਲ ਆਪਣੇ ਅਮਰੂਦਾਂ ਦਾ, ਇੱਕ ਲਾਈਨ ਆਪਣੀ ਅਮਰੂਦਾਂ ਦੇ ਬੂਟਿਆਂ ਦੀ ਆ ਤੇ ਇੱਕ ਹੈਗੀ ਆ ਨਾਸ਼ਪਤੀ ਦੇ ਬੂਟਿਆਂ ਦੀ। ਤੇ 5 ਸਾਲ ਹੋ ਗਏ ਆਪਾਂ ਨੂੰ ਇਹਨੂੰ ਲਾਇਆ ਤੇ ਹੁਣ ਜਿਹੜਾ ਕਿ ਸੈਕਿੰਡ ਟਾਈਮ
ਹੁਣ ਮਤਲਬ ਕਿ 7-8 ਸਾਲਾਂ ਬਾਅਦ ਫਲ ਦਿੰਦਾ ਤੇ ਅਗਲੇ ਸਾਲ ਹੁਣ ਆਪਣਾ ਇਹ
ਅਗਲੇ ਸਾਲ ਤਾਂ ਪੂਰਾ ਫੁੱਲ ਹੀ ਤਿਆਰ ਹੋ ਜਾਣਾ।
ਤੇ ਚਲੋ ਠੀਕ ਹੈ ਦੋਸਤੋ, ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਲਈ।
ਹਾਂਜੀ।
Thank you ਜੀ।